ਔਰ ਮੈਂ ਇੱਥੇ ਦੱਸਣਾ ਚਾਹੁੰਦੀ ਕਿ ਜਦੋਂ ਤੁਸੀਂ ਇੱਕ ਇਮਾਨਦਾਰ ਸਰਕਾਰ ਚੁਣੀ ਹੁੰਦੀ ਹੈ, ਤਾਂ ਕਦੇ ਵੀ ਸਾਨੂੰ ਸੀਐਮ ਸਾਹਿਬ ਵੱਲੋਂ ਕਦੇ ਵੀ ਇਹ ਜਵਾਬ ਨਹੀਂ ਮਿਲਿਆ ਕਿ ਅਜੇ ਪੈਸੇ ਨਹੀਂ ਹੈ। ਚਾਹੇ ਅਸੀਂ ਮੁੱਖ ਮੰਤਰੀ ਸਾਹਿਬ ਕੋਲ ਚਲੇ ਜਾਈਏ, ਚਾਹੇ ਅਸੀਂ ਆਪਣੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਕੋਲ ਚਲੇ ਜਾਈਏ, ਸਾਨੂੰ ਇੱਕ ਹੀ ਗੱਲ ਕਹੀ ਜਾਂਦੀ ਹੈ ਕਿ ਕੰਮਾਂ ਦੇ ਵੇਰਵੇ ਲੈ ਆਓ, ਪ੍ਰੋਜੈਕਟ ਲੈ ਆਓ, ਤਾਂ ਪੈਸੇ ਲੈ ਜਾਓ। ਸੋ 90 ਕਰੋੜ ਲਾਉਣ ਤੋਂ ਬਾਅਦ ਵੀ ਮੈਨੂੰ ਲੱਗਾ ਕਿ ਨਹੀਂ, ਅਜੇ ਤਾਂ ਹਜੇ ਬਹੁਤ ਸਾਰਾ ਕੰਮ ਹੋਣ ਵਾਲਾ ਹੈ। ਸੋ ਇੱਕ 27 ਕਰੋੜ ਰੁਪਏ ਦੇ ਕੰਮ ਅਸੀਂ ਹੋਰ ਪਾਸ ਕਰਾਏ, ਜਿਹੜੇ ਕੋਡ ਆਫ ਕੰਡਕਟ ਲੱਗਣ ਦੇ ਕਰਕੇ ਉਹ ਸ਼ੁਰੂ ਨਹੀਂ ਹੋ ਪਾਏ। ਸੋ ਜਿਸ ਤਰ੍ਹਾਂ ਹੀ ਇਲੈਕਸ਼ਨ ਖਤਮ ਹੋਏਗਾ, ਉਹ ਸਾਰੇ ਜਿਹੜੇ ਕੰਮ ਬਕਾਇਦਾ ਰਹਿ ਗਏ ਨੇ, ਉਹ ਵੀ ਸ਼ੁਰੂ ਕਰ ਦਿੱਤੇ ਜਾਣਗੇ। ਇਸ ਤੋਂ ਇਲਾਵਾ ਕਿਉਂਕਿ ਫੋਕਲ ਪੁਆਇੰਟ ਸਾਡੇ ਹਲਕੇ ਦੇ ਵਿੱਚ ਹੈ, ਤਾਂ ਫੋਕਲ ਪੁਆਇੰਟ ਦੀਆਂ ਇਸ ਵੇਲੇ ਚੰਗੀਆਂ ਵੱਡੀਆਂ ਸੜਕਾਂ, CCTV cameras, focal point ਦਾ ਆਪਣਾ ਫਾਇਰ ਸਟੇਸ਼ਨ, ਫੋਕਲ ਪੁਆਇੰਟ ਦਾ ਆਪਣਾ ਪਾਵਰ ਸਟੇਸ਼ਨ ਔਰ ਮੁਹੱਲਾ ਕਲੀਨਿਕ ਫੋਕਲ ਪੁਆਇੰਟ ਦਾ ਆਪਣਾ ਔਰ ਪੁਲਿਸ ਚੌਂਕੀ। ਸਾਡੇ ਹਲਕੇ ਦਾ ਇੱਕ ਵੱਡਾ ਇਸ਼ੂ ਸੀਗਾ, ਜਿਹੜੀਆਂ ਹਾਈ ਵੋਲਟੇਜ ਇਲੈਕਟ੍ਰਿਸਿਟੀ ਵਾਇਰਸ ਘਰਾਂ ਦੇ ਉੱਤੋਂ ਨਿਕਲਦੀਆਂ ਨੇ, ਤਕਰੀਬਨ ਤਿੰਨ ਚਾਰ ਵਾਰਡਸ ਦੇ ਵਿੱਚੋਂ ਅਸੀਂ ਉਹਨਾਂ ਦੇ ਜਗ੍ਹਾ ਦੇ ਉੱਤੇ ਕੇਬਲ ਪਵਾ ਦਿੱਤੀ ਹੈ। ਗਲੀਆਂ ਦੇ ਵਿੱਚ ਜਿਹੜੇ ਤਾਰਾਂ ਦੇ ਜੰਜਾਲ ਗੁੱਛੇ ਜਿਹੜੇ ਘਰਾਂ ਦੇ ਅੱਗੇ ਲਟਕੇ ਪਏ ਨੇ, ਉਹਨਾਂ ਦਾ ਕੰਮ ਵੀ ਅਸੀਂ ਸ਼ੁਰੂ ਕਰ ਦਿੱਤਾ ਹੈ। ਸੋ ਕਹਿਣ ਦਾ ਭਾਵ ਇਹ ਹੈ ਕਿ 2 ਸਾਲ ਦੇ ਵਿੱਚ ਅਸੀਂ ਇਹ ਸਾਰੇ ਕੰਮ ਕੀਤੇ ਨੇ, ਜਿਹੜੇ ਬਾਕੀ ਰਹਿ ਗਏ ਨੇ, ਸਾਡੇ ਕੋਲ ਅਜੇ 3 ਸਾਲ ਦਾ ਸਮਾਂ ਹੈ। ਔਰ ਇੱਕ ਵੱਡੀ ਗਾਰੰਟੀ ਸਾਡੀ ਜਿਹੜੀ ਹੈ, ਜਿਹੜੀ ਭੈਣਾਂ ਦੀ ਗਾਰੰਟੀ ਹੈਗੀ ਹੈ, ਉਹ ਸੀਐਮ ਸਾਹਿਬ ਅਕਸਰ ਅੱਜਕੱਲ੍ਹ ਆਪਣੀ ਹਰ ਸਪੀਚ ਦੇ ਵਿੱਚ ਇਹ ਤਸੱਲੀ ਦੇ ਰਹੇ ਹੈ ਕਿ ਬਸ ਬਹੁਤ ਜਲਦੀ ਜਿਹੜੀ ਸਾਡੀ ਇੱਕ ਗਾਰੰਟੀ ਰਹਿ ਗਈ ਹੈ, ਅਸੀਂ ਉਹ ਵੀ ਪੂਰੀ ਕਰ ਦਿਆਂਗੇ। ਸੋ ਕਹਿਣ ਦਾ ਮਤਲਬ ਇਹ ਹੈ ਕਿ 2 ਸਾਲ ਦੇ ਵਿੱਚ ਅਸੀਂ ਆਪਣੀਆਂ ਗਾਰੰਟੀਜ਼ ਪੂਰੀਆਂ ਕਰ ਦਿੱਤੀਆਂ ਔਰ ਕਰਨੀਆਂ ਸ਼ੁਰੂ ਕਰ ਦਿੱਤੀਆਂ। ਜਦਕਿ ਜੇ ਅਸੀਂ ਕੰਪੇਅਰ ਕਰਦੇ ਹਾਂ ਪੁਰਾਣੀਆਂ ਸਰਕਾਰਾਂ ਦੇ ਨਾਲ, ਤਾਂ ਪੁਰਾਣੀਆਂ ਸਰਕਾਰਾਂ ਵੋਟਾਂ ਲੈ ਕੇ ਉਸ ਤੋਂ ਬਾਅਦ ਭੁੱਲ ਜਾਂਦੀਆਂ ਸੀ। ਇਲੈਕਸ਼ਨ ਤੋਂ 4-4, 5-5 ਮਹੀਨੇ ਪਹਿਲਾਂ ਨਿਕਲਦੇ ਸੀ, ਤੁਹਾਡੇ ਕੋਲੇ ਆਉਂਦੇ ਸੀਗੇ, ਤੁਹਾਡੀ ਗਲੀ ਬਣਾ ਦੇਣੀ, ਤੁਹਾਡਾ ਸੀਵਰੇਜ ਸਾਫ਼ ਹੋ ਜਾਣਾ ਤੇ ਚਲੋ ਇੰਨੀ ਇਹ ਡਿਵੈਲਪਮੈਂਟ ਸੀ। ਮੈਂ ਦਿਲ ਦੁਖਦਾ ਜਦੋਂ ਅਸੀਂ ਜਾਈਦਾ ਹੈ ਤੇ ਦੇਖੀਦਾ ਕਿ ਅੱਜ ਵੀ ਅਸੀਂ ਸਿਰਫ ਗਲੀਆਂ ਨਾਲੀਆਂ ਤੇ ਹੀ ਬੈਠੇ ਹੋਏ ਹਾਂ। ਕਿਤੇ ਪਾਣੀ ਗੰਦਾ ਆ ਰਿਹਾ ਹੈ, ਕਿਤੇ ਸੀਵਰੇਜ ਪ੍ਰੋਬਲਮ ਹੈ, ਕੀ ਇਹ ਡਿਵੈਲਪਮੈਂਟ ਹੈ? ਸੋ ਅਸੀਂ ਪੰਜਾਬ ਨੂੰ ਲੈ ਕੇ ਇੱਕ ਅਲੱਗ ਤਰ੍ਹਾਂ ਦਾ ਵਿਜ਼ਨ ਰੱਖਦੇ ਹਾਂ, ਜਿਹੜਾ ਤੁਹਾਨੂੰ ਮੰਤਰੀ ਸਾਹਿਬ ਜ਼ਰੂਰ ਡਿਸਕਸ ਕਰਨਗੇ। ਤਾਂ ਹੁਣ ਗੱਲ ਅਸੀਂ ਕਰ ਰਹੇ ਸੀ ਕਿ ਅੱਜ ਫਿਰ ਅਸੀਂ ਤੁਹਾਡੇ ਵਿੱਚ ਆਏ ਹਾਂ ਔਰ ਵੋਟਾਂ ਲੈਣ ਆਏ ਹਾਂ। ਦੇਸ਼ ਦੀ ਸਿਆਸਤ ਦੇ ਵਿੱਚ ਜੋ ਚੱਲ ਰਿਹਾ ਹੈ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਕੇਂਦਰ ਦੇ ਵਿੱਚ ਜਿਹੜੀ ਮਰਜ਼ੀ ਸਰਕਾਰ ਰਹੀ ਹੋਏ, ਪਰ ਪੰਜਾਬ ਦੇ ਨਾਲ ਹਮੇਸ਼ਾ ਹੀ ਧੱਕਾ ਕੀਤਾ ਜਾਂਦਾ ਹੈ। ਅੱਜ ਵੀ ਕੇਂਦਰ ਦੀ ਸਰਕਾਰ ਸਾਡਾ 8000 ਕਰੋੜ ਰੁਪਈਆ ਨੱਪ ਕੇ ਬੈਠੀ ਹੈ, ਦੇ ਨਹੀਂ ਰਹੀ ਹੈ।
ਸੋ ਅਸੀਂ ਸਮਝਦੇ ਹਾਂ ਕਿ ਅੱਜ ਬਹੁਤ ਜ਼ਰੂਰੀ ਹੈ ਕਿ 13 ਦੀਆਂ 13 ਸੀਟਾਂ ਜਿੱਤ ਕੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਿਹੜਾ ਨਾਅਰਾ ਦੇ ਰਹੇ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ 13-0, ਅਸੀਂ ਉਹ ਪੂਰਾ ਕਰੀਏ ਤੇ ਮੁੱਖ ਮੰਤਰੀ ਸਾਹਿਬ ਦੀਆਂ 13 ਬਾਹਾਂ ਤੇ 13 ਜ਼ੁਬਾਨਾਂ ਉਹਨਾਂ ਨੂੰ ਦਈਏ ਤੇ ਫਿਰ ਵੇਖੀਏ ਕਿ ਕੇਂਦਰ ਕਿਵੇਂ ਪੰਜਾਬ ਨੂੰ ਅੱਖਾਂ ਦਿਖਾਉਂਦਾ ਹੈ ਜਾਂ ਕੇਂਦਰ ਕਿਵੇਂ ਤੁਹਾਡਾ ਹੱਕ ਰੋਕ ਕੇ ਰੱਖਦਾ ਹੈ। ਸੋ ਤੁਸੀਂ, ਮੈਨੂੰ ਪੂਰਾ ਯਕੀਨ ਹੈ, ਜਿੰਨਾ ਪਿਆਰ ਤੁਸੀਂ ਮੈਨੂੰ 2 ਸਾਲ ਦਿੱਤਾ, 2 ਸਾਲ ਪਹਿਲਾਂ ਦਿੱਤਾ ਹੈ, ਉਸ ਤੋਂ ਕਿਤੇ ਵੱਧ ਪਿਆਰ ਤੁਸੀਂ ਅੱਜ ਸਾਡੇ ਕੈਂਡੀਡੇਟ, ਸਾਡੇ ਬਹੁਤ ਹੀ ਮਾਣਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਉਹਨਾਂ ਨੂੰ ਜਿਤਾ ਕੇ ਉਸ ਤੋਂ ਕਿਤੇ ਵੱਧ ਪਿਆਰ ਤੁਸੀਂ ਉਹਨਾਂ ਨੂੰ ਦਓਗੇ। ਔਰ ਹਲਕਾ ਪੂਰਬੀ, ਮੇਰਾ ਯਕੀਨ ਹੈ ਕਿ ਸਭ ਤੋਂ ਵੱਧ ਲੀਡ ਲੈ ਕੇ ਹਲਕਾ ਪੂਰਬੀ ਜਿੱਤੇਗਾ। ਇੰਨਾ ਕਹਿੰਦੇ ਹੋਏ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।